ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋ। ਲਾਈਵ ਅੱਜ ਦਾ ਬਹੁਤ ਇੰਪੋਰਟੈਂਟ ਆ, ਕਿਉਂਕਿ ਕੋਈ ਦਿਨ ਅੱਜ ਦੇ ਦੌਰ ਦੇ ਵਿੱਚ, ਅੱਜ ਕੱਲ ਦਾ ਮੈਂ ਪ੍ਰੈਜ਼ੈਂਟ ਸਿਨਾਰੀਓ ਦੀ ਗੱਲ ਕਰਾਂ ਤਾਂ ਕੋਈ ਇਦਾਂ ਨਹੀਂ ਚੜ੍ਹ ਰਿਹਾ ਕਿ ਨੈਗੇਟਿਵਿਟੀ ਤੋਂ ਸਟਾਰਟ ਹੋਵੇ, ਕੋਈ ਨੈਗੇਟਿਵ ਵੀਡੀਓ ਦੇਖੇ ਬਿਨਾ ਕੋਈ ਜਿਹੜਾ ਮੈਂ ਤਾਂ ਕਹੂੰਗਾ ਦਿਨ ਸ਼ੁਰੂਆਤ ਹੋਵੇ ਦਿਨ ਦੀ। ਰੋਜ਼ ਮੈਂ ਤਾਂ ਕਹੂੰਗਾ ਕਿ deport ਵਰਡ ਮੈਂ ਵੀ ਅੱਜ ਯੂਜ਼ ਕੀਤਾ, ਬਟ ਚਲੋ ਅਸੀਂ ਯੂਜ਼ ਕੀਤਾ, ਪਰ ਆਪਾਂ ਤਾਂ ਉਹਦਾ ਹੱਲ ਦੇਣ ਨੂੰ ਹਮੇਸ਼ਾ ਯੂਜ਼ ਕਰੀਦਾ। ਜੇ ਕੋਈ ਥੰਬਨੇਲ ਨੈਗੇਟਿਵ ਵੀ ਹੁੰਦਾ, ਹਾਂ ਪ੍ਰੋਬਲਮ ਦਾ ਦੱਸੀਦਾ ਜ਼ਰੂਰ ਆ, ਬਿਲਕੁਲ ਹਾਈਡ ਨਹੀਂ ਕਰੀਦੀ, ਉਹਦਾ ਸੋਲੂਸ਼ਨ ਜ਼ਰੂਰ ਦੇਈਦਾ। ਸੋ deport ਵਰਡ ਬੜਾ ਚੀਜ਼ਾਂ ਹੋ ਰਹੀਆਂ ਕਿ ਆਹ ਹੋ ਰਿਹਾ ਕਿ ਬੱਚੇ deport ਹੋਣਗੇ। ਸੋ ਅੱਜ ਮੈਂ ਦੱਸ ਦਵਾਂ, ਮੇਰੇ ਤੋਂ ਅੱਜ ਨਾ ਕੇਸ ਸਟੱਡੀ ਆ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਠੀਕ ਹੈ ਨਾ। ਸੋ ਉਸ ਤੋਂ ਪਹਿਲਾਂ ਤਾਂ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਅੱਜ ਦੀ ਡੇਟ ਵਿੱਚ ਨਾ ਸਿਰਫ ਵਿਊਜ਼ ਦਾ ਦੌਰ ਰਹਿ ਚੁੱਕਾ ਹੋਇਆ। ਜ਼ਰੂਰ ਦਬਾ ਕੇ ਸ਼ੇਅਰ ਕਰੋ ਇਸ ਚੀਜ਼ ਨੂੰ, ਛੋਟਾ ਰੱਖੂੰਗਾ ਲਾਈਵ ਸ਼ੋ, ਕਿ ਜ਼ਰੂਰ ਇਸ ਵਿਊਜ਼ ਦਾ ਦੌਰ ਰਹਿ ਚੁੱਕਾ ਹੋਇਆ। ਬੜੀ ਛੋਟੀ ਛੋਟੀ ਚੀਜ਼ ਹੈ, ਜਿੱਦਾਂ ਹੁਣ ਇਸ ਵੇਲੇ ਬੱਚਿਆਂ 'ਚ ਬੜਾ ਆ ਰਿਹਾ, ਨੋ ਡਾਊਟ ਇਹ ਸੱਚਾਈ ਆ। ਇੱਕ ਵੀਡੀਓ ਵਾਇਰਲ ਹੋਈ, ਫੋਟੋਗ੍ਰਾਫ ਵਾਇਰਲ ਹੋਈ, ਪੁਲਿਸ ਵਾਲਿਆਂ ਨੇ ਕੰਮ ਤੇ ਜਿੱਦਾਂ ਛਾਪੇ ਮਾਰੇ ਤੇ ਉਹ ਵਾਇਰਲ ਹੋਈ ਬੜੀ ਚੀਜ਼, ਮਤਲਬ ਕਿ ਵੀਡੀਓ ਵਾਇਰਲ ਹੋਈ ਕਿ ਬੜਾ ਹੋਇਆ ਕਿ ਉੱਥੇ ਹੁਣ ਛਾਪੇ ਪੈਣੇ ਸ਼ੁਰੂ ਹੋ ਰਹੇ ਆ, ਉੱਥੇ ਹੁਣ ਸਖਤੀ ਜਿਹੜੀ ਸ਼ੁਰੂ ਹੋ ਰਹੀ ਆ, ਤੇ ਚਾਹੇ ਮਤਲਬ ਕਿ ਟ੍ਰੇਨਸ, ਬੱਸਾਂ 'ਚ, ਕਾਰਾਂ ਦੇ ਵਿੱਚ ਜਿਹੜੀ ਕਿ ਉੱਥੇ ਜਿਹੜੀ ਕਿ ਸਖਤੀ ਜਿਹੜੀ ਕਿ ਸ਼ੁਰੂ ਹੋ ਰਹੀ ਆ। ਸੋ ਇਹ ਚੀਜ਼ਾਂ ਪਹਿਲਾਂ ਹੀ ਹੁੰਦੀਆਂ ਆ ਰਹੀਆਂ, ਕੋਈ ਨਵੀਆਂ ਨਹੀਂ ਹੈਗੀਆਂ। ਤੇ ਮੈਂ ਤਾਂ ਕਹੂੰਗਾ ਇੰਡੀਆ 'ਚ ਜੇ ਜਿੱਥੇ ਪੁਲਿਸ ਵਾਲਾ ਚੌਂਕ 'ਚ ਖੜਾ ਹੋ ਕੇ ਤੁਹਾਡੀ ਚੈਕਿੰਗ ਕਰ ਲੇ, ਮਤਲਬ ਤੁਸੀਂ ਗਲਤ ਆ, ਮਤਲਬ ਕਿ ਤੁਹਾਨੂੰ ਤੁਹਾਡੀ ਗੱਡੀ ਬੌਂਡ ਹੋ ਜਾਊਗੀ, ਮਤਲਬ ਤੁਹਾਡਾ ਚਲਾਨ ਕੱਟਿਆ ਜਾਏ। ਯਾਰ ਉਹਨਾਂ ਦਾ ਹੱਕ ਆ ਨਾ, ਸੋ ਆਪਣਾ ਉਹਨਾਂ ਦਾ ਹੱਕ ਆ, ਜੇ ਉਹ ਇਨਵੈਸਟੀਗੇਟ ਕਰਦੇ ਆ, ਜੇ ਤੁਸੀਂ ਸਹੀ ਹੈਗੇ ਆ ਫਿਰ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਸੋ ਉਹ ਆਪਣਾ ਹੱਕ, ਉਹ ਆਪਣਾ ਕੰਮ ਕੰਮ ਕਰ ਰਹੇ ਆ ਤੇ ਅਸੀਂ ਉਹਨਾਂ ਦੇ ਕੰਮ ਤੋਂ ਇੱਕ ਨਿਊਜ਼ ਲੈ ਕੇ ਐਨ ਵੱਡੇ ਲੈਵਲ ਤੇ ਚੀਜ਼ਾਂ ਜਿਹੜੀਆਂ ਵਾਇਰਲ ਹੋ ਰਹੀਆਂ। ਇਹ that is my personal vision, ਇਹ ਮੇਰਾ ਪਰਸਨਲ ਵਿਊ ਹੈਗਾ। ਸੋ ਕਈ ਵਾਰੀ ਸਾਨੂੰ ਵੀ ਕਹਿੰਦੇ ਆ ਕਿ ਬਹੁਤ ਅਸੀਂ ਕੈਨੇਡਾ ਨੂੰ ਪੋਜ਼ਿਟਿਵ ਕਰਨ ਦੀ ਟਰਾਈ ਕਰ ਰਹੇ ਕਿ ਚੀਜ਼ਾਂ ਨੂੰ, ਬੇਟਾ ਕਰਾਂ ਕਿਉਂ ਨਾ, ਹਜ਼ਾਰ ਲੱਖਾਂ ਦੀ ਗਿਣਤੀ, ਨੋਟ ਹਜ਼ਾਰਾਂ ਦੀ, ਨੰਬਰ ਛੋਟਾ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਸਾਡੀ ਜਵਾਨੀ ਸਾਂਭੀ ਆ, ਬੱਚੇ ਸੈੱਟ ਆ, ਆ ਨਵੇਂ ਬੱਚੇ ਸਟਰਗਲ ਕਰ ਰਹੇ ਆ। ਸੋ ਉਹਨਾਂ ਨੂੰ ਸਟਰਗਲ ਕਰਨ ਦੀ ਬਜਾਏ, ਠੀਕ ਹੈ ਨਾ, ਸਟਰਗਲ ਕਰ ਰਹੇ ਆ, ਉਹਨਾਂ ਨੂੰ ਉੱਥੇ ਮੋਟੀਵੇਟ ਕਰਨ ਦੀ ਬਜਾਏ ਉਹਨਾਂ ਦਾ ਮੋਰਾਲ ਡਾਊਨ ਕੀਤਾ ਜਾ ਰਿਹਾ। ਭਰਾ ਤੁਹਾਡੇ ਤੋਂ ਕੁਛ ਨਹੀਂ ਹੋਣਾ, ਤੁਸੀਂ ਵਾਪਸ ਜਾਓਗੇ। ਹੁਣ ਕੈਨੇਡਾ ਨੇ ਡਿਕਲੇਅਰ ਕਰਤਾ ਕਿ ਸਾਰੇ ਵਾਪਸ ਆਣਗੇ। ਯਾਰ ਕਿੱਥੇ ਡਿਕਲੇਅਰ ਕੀਤਾ, ਕਿਉਂ ਕੀਤਾ? ਹਾਂ ਕੈਨੇਡਾ ਦੀ ਬਿਲਕੁਲ ਮੈਂ ਦੱਸ ਦਵਾਂ, ਬਿਲਕੁਲ ਸਖਤੀਆਂ ਕੈਨੇਡਾ ਨੇ ਪਿਛਲੇ ਸਮੇਂ 'ਚ ਕੀਤਾ। ਆ ਜਿਹੜੀ ਮੈਂ ਗੱਲ ਕੀਤੀ ਕਾਲਜਸ ਨੂੰ ਵੀ ਲੈਟਰ ਗਈਆਂ, ਜਿਹੜੀ ਮੈਂ ਤੁਹਾਨੂੰ ਪ੍ਰੂਫ ਸੀਗਾ ਨਾ। ਸੋ ਬੱਚੇ ਦਾ ਨਾਮ ਅੱਜ ਮੈਂ ਇੱਥੇ ਹਾਈਡ ਕਰੂੰਗਾ, ਸੋ ਉਹਦੀ ਪ੍ਰਾਈਵੇਸੀ ਕਰਕੇ। ਸੋ ਆਹ ਦੇਖੋ, ਆਹ ਲੈਟਰ ਆ, ਬੱਚੇ ਨੂੰ ਅਪ੍ਰੈਲ ਦੇ ਵਿੱਚ ਆਈ ਸੀਗੀ ਲੈਟਰ ਇਹ। ਸੋ ਆ ਇਹ ਅਪ੍ਰੈਲ ਦੇ ਵਿੱਚ ਹੀ ਲੈਟਰ ਆਈ ਸੀ, ਬੱਚਾ ਮੇਰੇ ਕੋਲ ਹੀ ਗਿਆ ਸੀਗਾ। ਹੋਰ ਵੀ ਕਾਫੀ ਚੀਜ਼ਾਂ ਦੀਆਂ ਬੱਚਿਆਂ ਨੂੰ ਲੈਟਰਸ ਆਈਆਂ, ਸਾਫ਼ ਤੌਰ ਤੇ ਲਿਖਿਆ ਸੀਗਾ ਇੱਕੀ ਦਿਨ ਚ ਭਰਾ ਜਵਾਬ ਦੇ ਦੇ, ਨਹੀਂ ਤੇਰਾ ਸਟੱਡੀ permit ਕੈਂਸਲ, ਜਿਹਨੂੰ ਆਪਾਂ ਸਾਰੇ ਕਹਿੰਦੇ ਵਾਪਸ ਜਾਓਗੇ, ਜਿਹਨੂੰ ਆਪਾਂ ਸਖਤੀ ਕਹਿ ਰਹੇ ਹਾਂ ਕਿ ਬੱਸਾਂ 'ਚ ਚੈਕਿੰਗ ਹੋ ਰਹੀ ਆ, ਕਾਲਜਸ 'ਚ ਚੈਕਿੰਗ ਹੋ ਰਹੀ ਆ, ਆਹ ਚੈਕਿੰਗ ਆ ਯਾਰ, ਠੀਕ ਆ ਨਾ, ਹੋ ਰਹੀ ਆ। ਤੇ ਦੱਸ ਦਵਾਂ ਕਿ ਇੱਥੇ ਬੱਚਾ, ਇਹਦੀ ਮੈਂ ਵੀਡੀਓ ਪਾ ਰਿਹਾ ਹੁਣ ਛੇਤੀ ਇੱਕ ਦੋ ਦਿਨ 'ਚ, ਤੇ ਕੈਨੇਡਾ ਵੀ ਮੈਨੂੰ ਇਹ ਸਟੂਡੈਂਟ ਮਿਲਿਆ। ਪੇਰੈਂਟਸ ਨੇ ਤਾਂ ਇਹਦਾ ਯਾਰ ਮੈਂ ਦੇਣਾ ਨਹੀਂ ਦੇ ਸਕਦਾ ਕਿ ਜਿੰਨਾ ਉਹਨਾਂ ਨੇ ਅੰਨਾ ਸਾਡੇ ਤੇ ਉਹ ਯਕੀਨ ਕਰਦੇ ਸੀਗੇ।
ਤੇ ਕਰਦੇ ਆ ਹੁਣ ਵੀ ਮੈਂ ਤਾਂ ਕਹੂੰਗਾ। ਸੋ ਇਹਨਾਂ ਨੂੰ ਜੋ ਲੈਟਰ ਆ ਗਈ ਪੇਰੈਂਟਸ, ਇਹ ਬੱਚੇ ਦੀਆਂ ਵੀ ਗਲਤੀਆਂ, ਬੱਚੇ ਨੇ ਵੀ ਵੀਡੀਓ ਮੈਂ ਕੈਨੇਡਾ ਵੀ ਬਣਾਈ, ਬੱਚਾ ਮਿਲਣ ਆਇਆ, ਬੱਚਾ ਆਪ ਮੂੰਹ ਜ਼ਬਾਨੀ ਕਹਿ ਰਿਹਾ ਕਿ ਪੜ੍ਹਾਈ 'ਚ ਧਿਆਨ ਨਹੀਂ ਦਿੱਤਾ, ਫੇਲ ਹੋ ਗਿਆ, ਕਾਲਜ ਨਹੀਂ ਗਿਆ ਛੇ ਮਹੀਨੇ, ਠੀਕ ਹੈ, ਛੇ ਮਹੀਨੇ ਕਾਲਜ ਨਹੀਂ ਗਿਆ। ਦੁਬਾਰਾ ਫਿਰ ਜਦੋਂ college change ਕਰਨਾ ਪਿਆ, ਕਾਲਜ ਲੈਟਰ ਤੇ ਉੱਪਰੋਂ ਐਮਬੈਸੀ ਵੱਲੋਂ ਲੈਟਰ ਆ ਗਈ, ਉੱਪਰੋਂ visa ਵੀ ਖਤਮ ਹੋਣ ਵਾਲੇ ਪਾਸੇ ਆ ਗਿਆ। ਸੋ ਜੇ ਮੇਰਾ ਸਿਰਫ ਦੱਸਣ ਦੀ ਤੁਹਾਨੂੰ ਸਟੋਰੀ ਪਤਾ ਕਿਉਂ ਦੱਸ ਰਿਹਾ, ਜੇ ਐਮਬੈਸੀ ਨੇ, ਕੈਨੇਡਾ ਨੇ, ਨੋਟ ਐਮਬੈਸੀ, ਦੇਸੀ ਭਾਸ਼ਾ 'ਚ ਗੱਲ ਕਰਦਾ, ਕੈਨੇਡਾ ਨੇ deport ਕਰਨੇ ਹੋਣ ਤੇ ਇਸ ਬੱਚੇ ਨੂੰ ਜਿਹੜਾ ਮੌਕਾ ਦਿੱਤਾ, ਅੱਜ ਇਹਦਾ visa ਜਿਹੜਾ ਕਿ ਇਹਦਾ ਅਪਰੂਵ ਨਾ ਕਰਦੇ, ਜਿਹੜਾ ਕਿ ਅਪਰੂਵ ਨਾ ਕਰਦੇ ਕਿ ਜਿਹੜਾ ਸਟੱਡੀ permit ਇਹਦਾ ਅਪਰੂਵ ਹੋਇਆ ਨਾ, ਸੋ ਆ ਸਟੱਡੀ permit ਇਹਦਾ ਅੱਜ ਅਪਰੂਵ ਨਾ ਕਰਦੇ, ਜਿਹੜਾ ਕਿ ਤੀਹ ਨੌ ਦੋ ਹਜ਼ਾਰ ਛੱਬੀ ਤੱਕ ਜਿਹੜੀ ਕਿ ਅਪਰੂਵਲ ਇਹਦੀ ਆਈ ਆ, ਜਿਹੜੀ ਕਿ ਸਟੱਡੀ permit ਆਈ ਆ, ਇਸ ਡਾਕੂਮੈਂਟ ਨੂੰ ਮਤਲਬ ਕਿ ਇਹ ਡਾਕੂਮੈਂਟ ਦਾ ਜਿਹੜਾ ਕਿ ਜਵਾਬ ਦੇ ਕੇ ਜਿਹੜਾ ਕਿ ਵਾਪਸ ਆਈ ਆ। ਸੋ ਇੱਕੋ ਚੀਜ਼ ਦੀ ਕਮੀ ਆ ਯਾਰ, ਹੁਣ ਆਪਣਾ ਹੱਕ ਆ, ਹੁਣ ਬੱਚਾ ਨਹੀਂ ਛੇ ਮਹੀਨੇ ਪੜੂਗਾ ਤੇ ਲੈਟਰ ਪਾਉਣਗੇ ਹੀ, ਠੀਕ ਹੈ, ਤੇ ਜੇ ਤੁਸੀਂ ਉਹਦਾ ਜਵਾਬ ਦਿੰਦੇ ਆ ਤੇ ਪਰਫੈਕਟਲੀ ਫਾਈਨ, ਟੈਨਸ਼ਨ ਲੈਣ ਦੀ ਲੋੜ ਨਹੀਂ। ਸੋ ਮੇਰਾ ਤਾਂ ਮੋਰਲ ਆਫ the story ਇੱਕੋ ਚੀਜ਼ ਹੈਗੀ ਆ, deport ਉਹ ਲਾਸਟ ਸਟੇਜ ਆ ਤਾਂ ਵਾ ਜੇ ਮੈਂ ਉੱਥੇ ਕਾਨੂੰਨ ਤੋੜਦਾ, ਜੇ ਮੈਂ ਉਹਨਾਂ ਦੀਆਂ, ਮੈਂ ਤਾਂ ਕਹੂੰਗਾ ਬਿਲਕੁਲ ਜੋ ਰੂਲਸ ਐਂਡ ਰੈਗੂਲੇਸ਼ਨ ਉਹ ਤੋੜਦਾ, ਠੀਕ ਹੈ, ਕਿਤੇ ਨਾ ਕਿਤੇ ਇਹਦਾ ਇਹਨਾਂ ਦੇ ਸਾਰੇ ਹੱਥ ਖੜੇ ਕਰ ਦਿੱਤੇ ਸੀ। ਤੇ ਇਹ ਦੱਸ ਦਵਾਂ ਮੈਂ ਇਹ ਕੰਮ ਪੈਸੇ ਲਈ ਨਹੀਂ, ਸਿਰਫ ਦੁਆਵਾਂ ਲਈ, ਕਿਉਂਕਿ ਇਹ ਬੱਚਾ ਸਾਡੇ ਕੋਲ ਡੇਢ ਸਾਲ ਦੇ ਦੇ ਪੇਰੈਂਟਸ ਇੱਥੇ ਨਾਲ ਸਾਡੇ ਨਾਲ ਜੁੜੇ ਹੋਏ ਆ। ਤੇ ਇਹ ਚੀਜ਼ ਜਿਹੜੀ ਮੈਂ ਤਾਂ ਕਹੂੰਗਾ ਕਿ ਸੱਚ ਬੋਲ ਕੇ ਦੱਸਿਆ ਗਿਆ, ਰੀਜ਼ਨ ਦਿੱਤੇ ਗਏ, ਹਾਂ ਭਰਾ ਨਹੀਂ ਪੜ੍ਹ ਪਾਇਆ, ਨਹੀਂ ਮਤਲਬ ਕਿ ਮਾਹੌਲ ਨੂੰ ਅਡੈਪਟ ਕਰ ਪਾਇਆ, ਸੋ ਮੈਂ ਕੋਈ ਕ੍ਰਾਈਮ ਤਾਂ ਨਹੀਂ ਕੋਈ ਕੀਤਾ। ਹਾਂ ਇਸ ਬੱਚੇ ਨੇ ਕੋਈ ਰੂਲ ਨਹੀਂ ਤੋੜਿਆ ਸੀ, ਸਿਨ ਤੇ ਕੋਈ ਓਵਰ ਟਾਈਮ ਕੰਮ ਨਹੀਂ ਕੀਤਾ ਹੋਇਆ ਸੀ, ਕੁਛ ਨਹੀਂ ਸੀਗਾ। ਤੋ ਹਾਂ ਬੱਚੇ ਦਾ visa ਵੀ ਮੁੱਕ ਚੁੱਕਾ ਹੋਇਆ ਸੀ ਤੇ ਬਟ ਹੁਣ ਫਾਈਨਲੀ ਬੱਚਾ ਦੁਬਾਰਾ ਬੈਕ ਔਨ ਟਰੈਕ, ਉਹ ਟਰੈਕ ਤੇ ਪੈ ਚੁੱਕਾ ਜਿੱਥੇ ਕਿ ਹੁਣ ਬੇਫਿਕਰ ਹੋ ਕੇ ਉਹ ਆਪਣਾ ਜਿਹੜੀ ਕਿ ਜਰਨੀ ਦੁਬਾਰਾ ਸਟਾਰਟ ਕਰ ਸਕਦਾ। ਸੋ ਅੱਜ ਦੱਸ ਦਵਾਂ ਕਿ ਇਹਦਾ ਸਟੱਡੀ permit ਅਪਲਾਈ ਨਹੀਂ ਹੋਇਆ ਸੀਗਾ, ਅਪਲਾਈ ਹਜੇ ਕਰਨਾ ਸੀਗਾ, ਹਜੇ ਇਹਦੀ ਕਲਾਸ ਦੇ ਸਿਰਫ ਇੱਕ ਦਿਨ ਨਵੇਂ ਕਾਲਜ ਗਿਆ ਤੇ ਪੁਰਾਣੇ ਕਾਲਜ ਦੀ ਕੰਪਲੇਂਟ ਤੋਂ ਬਾਅਦ ਇਹਨੂੰ ਕੀ ਆ ਜਿਹੜੀ ਆ ਲੈਟਰ ਆ ਗਈ ਸੀਗੀ। ਤੇ ਬਹੁਤ ਸਾਰੇ ਬੱਚੇ ਨੇ ਤੇ ਕਈਆਂ ਨੇ ਤਾਂ ਰਿਫਿਊਜੀਆਂ ਪਾ ਲਈਆਂ ਬੱਚਿਆਂ ਨੇ, ਇਹ ਵੀ ਸੱਚਾਈ ਹੈ, ਕਈਆਂ ਨੇ ਤਾਂ ਰਿਫਿਊਜੀਆਂ ਪਾ ਲਈਆਂ ਬੱਚਿਆਂ ਨੇ, ਉੱਥੇ ਅਸਾਈਲਮ ਕਲੇਮ ਕਰ ਲਈ, ਕਈ ਉੱਥੇ ਦੋ ਦੋ ਹਜ਼ਾਰ ਪੱਚੀ ਸੌ ਡਾਲਰ ਦੇ ਕੇ ਯੂ ਐਸ ਏ ਵਗ ਗਏ ਕਿ ਹੁਣ ਸਾਡਾ ਕੁਝ ਨਹੀਂ ਹੋਣਾ। ਬੇਟਾ ਦੇਖੋ ਸੱਚ ਦਾ ਰਾਹ ਲੰਬਾ ਜ਼ਰੂਰ ਸਕਦਾ, ਅਪ੍ਰੈਲ ਤੋਂ ਜਿਹੜੀ ਕਿ ਪੰਜ ਮਹੀਨੇ ਦਾ ਜ਼ਰੂਰ ਆ ਕੇ ਜਿਹੜੀ ਤਪੱਸਿਆ ਕੱਢੀ ਆ, ਸਪਟੰਬਰ ਮਤਲਬ ਮੈਂ ਕਹੂੰਗਾ ਕਿ ਸੱਚ ਦਾ ਰਾਹ ਲੰਬਾ ਜ਼ਰੂਰ ਹੋ ਸਕਦਾ, ਔਖਾ ਜ਼ਰੂਰ ਹੋ ਸਕਦਾ ਜਿਹੜਾ, ਪਰ ਫਾਈਨਲ ਰਿਜ਼ਲਟ ਆ ਨਾ ਇਹਦੇ ਵਰਗਾ ਨਹੀਂ ਹੋ ਸਕਦਾ। ਸੋ ਕੈਨੇਡਾ ਦੇ ਵਿੱਚ ਸਾਰੀਆਂ ਓਪਰਚੁਨਿਟੀਜ਼ ਆ, ਕੈਨੇਡਾ ਦੇ ਵਿੱਚ ਕੋਈ ਨਾ ਬੱਚਾ ਕੋਈ deport ਹੁੰਦਾ, ਜੋ ਜਿੰਨੇ ਕੁ ਪਹਿਲੋਂ ਹੁੰਦੇ ਹੋਣੇ ਉਨੇ ਕੁ ਹੁਣ ਵੀ ਹੋਣਗੇ ਜਿਹੜੇ ਰੂਲਸ ਤੋੜਨਗੇ, ਠੀਕ ਆ। ਸਖਤੀ ਜ਼ਰੂਰ ਹੈਗੀ ਆ, ਸੋ ਸਖਤੀ ਮੀਨਸ ਕਹੂੰਗਾ ਕਿ ਪੁਆਇੰਟਸ ਵਧੇ ਹੋਏ, ਪੀਆਰ ਲੈਣ ਚੈਲੰਜ ਹੋਇਆ, ਸੋ ਆਪਣਾ ਸਿਰਫ ਟਾਈਮ ਗੇਨ ਕਰੋ, ਪ੍ਰੋਫਾਈਲ ਟੂ ਪ੍ਰੋਫਾਈਲ ਸਹੀ ਫੈਸਲੇ ਲਓ, ਸਿਰੇ ਪਹੁੰਚ ਜਾਣਾ। ਦੁਬਾਰਾ ਵਾ ਕੋਈ ਸੱਚ ਕੋਈ ਝੂਠ ਨਹੀਂ ਬੋਲਣਾ, ਸ਼ਾਰਟਕਟ ਨਹੀਂ ਮਾਰਨਾ, ਕਿਸੇ ਦੀ ਗੱਲਾਂ ਮਗਰ ਨਹੀਂ ਲੱਗਣਾ। ਇੱਕੋ ਹੀ ਸੁਨੇਹਾ ਵਾ ਮੈਨੂੰ ਤਾਂ ਹਰ ਬੱਚੇ ਨੂੰ ਕਿ ਇਹ ਜੋ ਆ ਜਿਹੜੇ ਬੱਚਾ ਜੇ ਲੈ ਕੇ ਜਾ ਸਕਦੇ ਆ ਤਾਂ ਹਰ ਬੱਚਾ ਲੈ ਕੇ ਜਾ ਸਕਦਾ। ਕਿਤੇ ਨਾ ਕਿਤੇ ਮੈਨੂੰ ਵੀ ਪਰਸਨਲੀ ਲੱਗਣ ਲੱਗ ਪਿਆ ਸੀ ਕਿ ਜਿੱਦਾਂ ਦੀ ਖਿਚੜੀ ਇਹ ਸਟੂਡੈਂਟ ਦੇ ਖੇਚ ਕੇਸ ਦੇ ਵਿੱਚ ਬਣ ਚੁੱਕੀ ਹੋਈ ਸੀਗੀ ਨਾ ਕਿ ਯਾਰ ਕਿਤੇ ਨਾ ਕਿਤੇ ਹੁਣ ਸਟੂਡੈਂਟ ਇਹ ਫਸੂਗਾ, ਬਟ ਉਹੀ ਗੱਲ ਆ ਕਿ ਸੱਚ ਇੱਕ ਵਾਰੀ ਦੁਬਾਰਾ ਫਿਰ ਸੱਚ ਦਾ ਉਹ ਕਹਿੰਦੇ ਨਾ ਡੰਕਾ ਬੋਲਿਆ। ਸੋ ਮੈਂ thank you ਕਰਨਾ ਚਾਹੂੰਗਾ ਸਪੈਸ਼ਲੀ ਉਹਨਾਂ ਦੇ ਪੇਰੈਂਟਸ ਦਾ, ਇਹ ਸਟੂਡੈਂਟਸ ਦੇ ਪੇਰੈਂਟਸ ਦਾ। ਸਟੂਡੈਂਟਸ ਦੇ ਨਾਲੋਂ ਤਾਂ ਪੇਰੈਂਟਸ ਦੀ ਮੈਂ ਤਾਂ ਕਹੂੰਗਾ ਸ਼ਾਬਾਸ਼ੀ ਆ ਕਿ ਜਿਨ੍ਹਾਂ ਨੇ ਇੰਨਾ ਲੰਬਾ ਸਮਾਂ ਮਤਲਬ ਕਿ ਸਾਡੇ ਨਾਲ ਵੀ ਜੁੜੇ ਰਹੇ, ਇੰਨਾ ਅੰਨਾ ਯਕੀਨ ਕੀਤਾ। ਸੋ ਇੱਕ ਚੀਜ਼ ਮੈਂ ਦੁਬਾਰਾ ਕਹੂੰਗਾ, ਸਿਰਫ ਤੇ ਸਿਰਫ ਜੇ ਅੱਜ ਇਹਨਾਂ ਦੇ ਬੱਚੇ ਦਾ ਰਿਜ਼ਲਟ ਟਰਨ ਅਰਾਊਂਡ ਹੋਇਆ ਨਾ, ਉਹ ਪੋਜ਼ਿਟਿਵਿਟੀ ਆ। ਦੁਬਾਰਾ ਇੱਕ ਚੀਜ਼ ਐਂਡ 'ਚ ਕਹਿਣਾ ਚਾਹੂੰਗਾ, ਦਸ ਮਿੰਟ 'ਚ ਮੈਂ ਸ਼ੋਅ ਖਤਮ ਕਰੂੰਗਾ, ਕਿ ਇਹ ਪ੍ਰੋਬਲਮਸ ਤਾਂ ਆਉਣੀਆਂ, ਜਾਂ ਤਾਂ ਰੌਲਾ ਪਾ ਲਈਏ ਪ੍ਰੋਬਲਮਸ ਆ ਗਈਆਂ, ਪ੍ਰੋਬਲਮਸ ਆ ਗਈਆਂ, ਘਰ ਬਹਿ ਜਾਈਏ, ਠੀਕ ਆ, ਜਾਂ ਤਾਂ ਫਿਰ ਦਲੇਰੀ ਨਾਲ ਪ੍ਰੋਬਲਮ ਨੂੰ ਫੇਸ ਕਰ ਲਈਏ। ਉਹ ਦੁਨੀਆ 'ਚ ਇੱਕ ਬੰਦਾ ਤਾਂ ਦਿਖਾਓ ਜਿਹੜਾ ਕਾਮਯਾਬ ਅੱਜ ਦੀ ਡੇਟ 'ਚ ਹੈਗਾ, ਚਾਹੇ ਥੋੜਾ ਬਹੁਤਾ ਚਾਹੇ ਜ਼ਿਆਦਾ ਕਾਮਯਾਬ ਆ। ਯਾਰ ਉਹਨੇ ਮਾੜਾ ਟਾਈਮ ਜਾਂ ਧੱਕੇ ਨਾ ਦੇਖੇ। ਹੁਣ ਪਹਿਲੀ ਗੱਲ ਤਾਂ ਅੱਜ ਦੇ ਮਾੜਾ ਟਾਈਮ ਤਾਂ ਹੈ ਹੀ ਨਹੀਂ। ਇਸ ਵੇਲੇ ਤਾਂ ਕੈਨੇਡਾ 'ਚ ਇੰਟਰਨਲ ਸਪੋਰਟ ਹੀ ਬੜੀ ਆ, ਚਾਹੇ ਮੈਂ ਗੁਰਦੁਆਰਿਆਂ ਦੀ ਸਪੋਰਟ ਕਹਿ ਲਵਾਂ ਆਪਣਿਆਂ ਨੂੰ, ਹੋਰ ਉਹਨਾਂ ਦੇ ਮੈਂ ਤਾਂ ਕਹੂੰਗਾ ਪਿੰਡਾਂ ਦੇ ਵਿੱਚ ਵੱਡੇ ਭੈਣ ਭਰਾ, ਇੰਨਾ ਕੁਝ ਰਿਸ਼ਤੇਦਾਰੀਆਂ ਗਈਆਂ ਹੋਈਆਂ, ਸਪੋਰਟ ਹੈਗੀ ਐ ਇਸ ਵੇਲੇ। ਸੋ ਗੱਲ ਕੀ ਹੈਗੀ, ਆਪਾਂ ਕਹਿੰਦੇ ਜੀ ਇਸ ਵੇਲੇ ਰੌਲਾ ਕੀ ਹੈ ਕਿ ਦੋ ਰੌਲੇ ਆ, ਕਿ ਪਾਰਟ ਟਾਈਮ ਕੰਮ ਨਹੀਂ ਬੱਚੇ ਕੋਲ ਹੈਗਾ, ਦੂਜਾ ਜਿਹਨਾਂ ਦੇ ਪੰਜ ਸਾਲ work permit ਪੂਰੇ ਹੋਏ। ਪੰਜ ਸਾਲ work permit ਵਾਲਿਆਂ ਚੋਂ ਡੈਫੀਨਿਟਲੀ ਕਢਾ ਕੇ ਦੇਖ ਲਓ ਬੇਟਾ, ਉਹਨਾਂ ਦੀਆਂ ਜੀਪੀਏ ਰੈਲੇਵੈਂਸੀ ਕੰਮ ਦੇ ਨਾਲ ਹੋਣੀ ਨਹੀਂ। ਸੋ ਕਿਤੇ ਨਾ ਕਿਤੇ ਅਸੀਂ ਆਪਣਾ ਨਹੀਂ ਸਮਝੇ ਸਮੇਂ ਰਹਿੰਦੇ ਹੋਏ ਤੇ ਸਾਨੂੰ ਅੱਜ ਦਿਨ ਦੇਖਣੇ ਪੈ ਰਹੇ। ਬੱਚਿਆਂ ਨੇ ਦੋ ਦੋ ਵਾਰੀ work permit ਐਕਸਟੈਂਸ਼ਨ ਵੀ ਕਰਾਏ, ਉਹ ਵੀ ਫਸੇ ਹੋਏ ਆ। ਸੋ ਕੈਨੇਡਾ ਨੇ ਤਾਂ ਪੂਰੀ ਸਪੋਰਟ ਤੁਹਾਨੂੰ ਦਿੱਤੀ। ਤੇ ਉਹ ਜਿਹੜੇ ਇੱਕ ਹੋਰ ਮੈਂ ਇੱਥੇ ਕਹਿੰਦਾ, ਜਿਹੜੇ ਪਾਰਟ ਟਾਈਮ ਕੰਮ, ਬੇਟਾ ਅਠਾਰਾਂ ਸਾਲ ਦਾ ਮੈਨੂੰ ਦੱਸੋ ਇੰਡੀਆ 'ਚ ਕਿਹੜਾ ਬੱਚਾ ਸਾਡਾ ਇੱਥੇ ਕੰਮ ਲੱਭ ਲੈਂਦਾ? ਹਾਂ, ਨੋ ਡਾਊਟ ਪਹਿਲੀਆਂ 'ਚ ਬੜਾ ਸੈੱਟ ਸੀ, ਪਰ ਹੁਣ ਇਸ ਵੇਲੇ ਲੋਟ ਹੀ ਇਕੱਠਾ ਇੰਨਾ ਚਲਾ ਗਿਆ ਆ ਪਿਛਲੇ ਸਾਲ ਦੇ ਵਿੱਚ, ਸੋ ਬੱਚਾ ਤੰਗ ਹੋਇਆ। ਸੋ ਕਿਤੇ ਨਾ ਕਿਤੇ ਕਸੂਰਵਾਰ ਅਸੀਂ ਵੀ ਆ, ਤੇ ਪਰ ਇਸ ਵੇਲੇ ਧੀਰਜ ਰੱਖਣ ਦੀ ਲੋੜ ਆ, ਸਬਰ ਰੱਖਣ ਦੀ ਲੋੜ ਆ, ਕਿਤੇ ਇਸ ਚੱਕਰ 'ਚ ਬੱਚਿਆਂ ਦੇ ਕੰਮ ਨਾ ਕੰਮ ਆਪਾਂ ਪੜ੍ਹਾਈ ਨਾ ਖਰਾਬ ਕਰ ਲਈਏ, ਇਦਾਂ ਦੀ ਲੈਟਰਾਂ ਨਾ ਖਰਾਬ ਹੋ ਜਾਣ। ਸੋ ਇਹ ਜਿਹੜੀ ਵੀਡੀਓ ਬੱਚੇ ਦੇ ਨਾਲ ਉਹਦੇ ਪੇਰੈਂਟਸ ਦੇ ਨਾਲ ਕੱਲ ਆਪਾਂ ਡੈਫੀਨੇਟਲੀ ਤੁਹਾਡੇ ਨਾਲ ਰਿਲੀਜ਼ ਕਰਨੀ ਆ, ਤੇ ਜਰੂਰ ਉਹਨੂੰ ਸ਼ੇਅਰ ਕਰਿਓ। ਤੇ ਮੈਂ ਤਾਂ ਕਹਿੰਦਾ ਇਹ ਸਮਾਂ ਹੋਵਾ ਕਿ ਜਿਹੜੇ ਬੱਚੇ ਇਸ ਵੇਲੇ ਸਟਕ ਹੋਏ ਉਹਨਾਂ ਦੀਆਂ ਗਲਤੀਆਂ ਤੋਂ ਸਿੱਖਣ ਦਾ, ਨਾ ਕਿ ਉਹਨਾਂ ਦੀ ਗਲਤੀਆਂ ਤੋਂ ਢੇਰੀ ਢਾਉਣ ਦਾ, ਠੀਕ ਹੈ। ਸਿੱਖ ਕੇ ਜੇ ਤਾਂ ਜ਼ਿੰਦਗੀ 'ਚ ਕੁਝ ਕਰਨਾ ਤਾਂ ਅੱਗੇ ਤੁਰਨਾ ਹੀ ਪੈਣਾ, ਨਹੀਂ ਤਾਂ ਫਿਰ ਗੱਲਾਂ ਤਾਂ ਫਿਰ ਹੈਗੀਆਂ ਹੀ ਆ ਵੀ ਕਿ ਹਾਂ ਵੀ ਕੈਨੇਡਾ ਨੇ ਮੈਨੂੰ ਕੁਝ ਨਹੀਂ ਦਿੱਤਾ। ਸੋ ਸਾਰਾ ਕੁਝ ਆ। ਸੋ ਮੈਂ ਸਿਰਫ ਇਹ ਵੀਡੀਓ ਡੈਡੀਕੇਟ ਕਰ ਰਿਹਾ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ, ਜਿਹੜੇ ਪੇਰੈਂਟਸ ਨਵਾਂ ਨੇ ਜਾਣਾ ਨਹੀਂ ਜਾਣਾ ਉਹ ਬੱਚੇ ਦਾ ਫੈਸਲਾ, ਕਿਉਂਕਿ ਸਾਨੂੰ ਇਹ ਵੀ ਬੜਾ ਆ ਰਿਹਾ ਕਿ ਤੁਸੀਂ ਪ੍ਰਮੋਟ ਕਰ ਰਹੇ ਹਾਂ। ਡੈਫੀਨਿਟਲੀ ਬੇਟਾ ਮੇਰਾ ਤਾਂ ਕਾਰੋਬਾਰ, ਪਰ ਆਪਾਂ ਗੱਲ ਕਰ ਰਹੇ ਹਾਂ ਫੈਕਟਸ ਤੇ ਟੈਕਨੀਕਲ ਪੁਆਇੰਟਸ ਨਾਲ। ਸੋ ਬੱਚੇ ਜਿਹੜੇ ਉੱਥੇ ਪਹੁੰਚੇ ਹੋਏ ਆ, ਜਿਹੜੇ ਬੱਚੇ ਉੱਥੇ ਜਿਹੜੇ ਕਿ ਹਿੰਮਤ ਮਤਲਬ ਜਿਹੜੇ ਸੋ ਮੋਟੀਵੇਟ ਰਹਿਣ, ਸਾਰਾ ਪ੍ਰੋਬਲਮ ਸੌਰਟ ਆਊਟ ਹੋ ਜਾਊਗਾ। ਜੇ ਪੇਪਰਾਂ ਦੇ ਵਿੱਚ ਕਿਤੇ ਨੰਬਰ ਘੱਟ ਆ ਗਏ, ਠੀਕ ਆ, ਫਿਰ ਨਹੀਂ ਕੁਛ ਹੋਣਾ, ਫਿਰ ਗੱਲਾਂ ਹੀ ਹੈਗੀਆਂ। ਫਿਰ ਡੈਫੀਨੇਟਲੀ ਤੁਹਾਡੇ ਵੀ ਬੱਚਿਆਂ ਦੀਆਂ deport ਦੀਆਂ ਜਿਹੜੀਆਂ ਵੀਡੀਓਜ਼ ਆ ਜ਼ਰੂਰ ਆਉਣਗੀਆਂ। ਸੋ ਮੈਂ ਕਹਿੰਦਾ ਜ਼ਰੂਰ ਇਹਨਾਂ ਚੀਜ਼ਾਂ ਤੋਂ ਬਚ ਕੇ ਬੱਚੇ ਨੂੰ ਕਹੋ ਕਿ ਪੜ੍ਹਨ ਗਿਆ ਭਰਾ, ਕੰਮ ਘੱਟ ਕਰ ਲਈ ਚਾਰ ਦਿਨ, ਸੋ ਰੂਲ ਨਾ ਤੋੜੀ, ਜੋ ਕੈਨੇਡਾ ਦੀਆਂ ਗਾਈਡਲਾਈਨਸ ਹੈਗੀਆਂ ਉਹਨਾਂ ਨੂੰ ਪੂਰਾ ਫੋਲੋ ਕਰੀ, ਸਿਰਾ ਤੁਹਾਡੇ ਬੱਚੇ ਨੇ ਲਾ ਹੀ ਦੇਣਾ ਆ। ਪਹਿਲੇ ਜਿੰਨੇ ਵੀ ਬੱਚੇ ਵੱਡੇ ਲੈਵਲ ਦੇ ਵਿੱਚ ਕੈਨੇਡਾ ਇਸ ਵੇਲੇ ਸੈਟਲ ਹੋਏ ਹੋਏ ਆ, ਸਾਰਾ ਕੁਝ ਵਧੀਆ ਹੈਗਾ ਵਾ। ਤੇ ਜਿਹੜੀ ਕਿ ਮੈਂ ਤਾਂ ਕਹੂੰਗਾ ਮਾੜੀ ਗੱਲ ਕੀ ਉਹਨਾਂ ਦੀ ਵੀਡੀਓ ਨਹੀਂ ਕੋਈ ਆਉਂਦੀ, ਉਹ ਉਹ ਵੀ ਨਹੀਂ ਸ਼ੇਅਰ ਕਰਦੇ ਕਿ ਆਪਣੀ ਉਹਨਾਂ ਨੇ ਕਿੱਦਾਂ ਸਟਰਗਲ ਕੀਤੀਆਂ। ਸੋ ਤਾਂ ਹੀ ਉਹਨਾਂ ਦੀ ਲੀਗ ਦੇ ਵਿੱਚ ਜਾਣਗੇ, ਤਾਂ ਹੀ ਉਹਨਾਂ ਦੇ ਨਾਲ ਰਲਣਗੇ ਜੇ ਆਹ ਵਾਲੇ ਟਾਈਮ ਨੂੰ ਉਹ ਵਧੀਆ ਤਰੀਕੇ ਨਾਲ ਹੰਢਾਣਗੇ ਸ਼ਾਰਟਕਟ। ਸੋ ਕੈਨੇਡਾ ਨੇ ਜਿੰਨੇ ਅਪਡੇਟ ਆਏ, ਬਹੁਤ ਪੋਜ਼ਿਟਿਵ ਅਪਡੇਟ ਆਏ। ਸਿਰਫ ਦੋ ਜਿਹੜੀ ਚੀਜ਼ਾਂ ਨੂੰ ਮੈਂ ਕਹਦਾ ਕਿ ਇਹਨਾਂ ਨੇ ਆਇਲਸ ਜਦੋਂ ਕਿ ਛੇ ਓਵਰਆਲ ਕਰਤੀ, ਨੋ ਡਾਊਟ visa ਬੜਾ ਆ ਗਿਆ, ਸਾਰੇ ਏਜੰਟਾਂ ਦਾ ਆਇਆ, ਫਾਇਦਾ ਹੋਇਆ, ਸਾਡਾ ਵੀ ਹੋਇਆ ਹੋਊਗਾ, ਬਟ ਉਹ ਚੀਜ਼ ਕਿਤੇ ਨਾ ਕਿਤੇ ਬੱਚਿਆਂ ਦਾ ਨੁਕਸਾਨ ਕਰਕੇ ਗਿਆ, ਕਿਤੇ ਉਹਨਾਂ ਨੇ ਨਾ ਇੱਕ ਸਟੈਂਡਰਡ ਘਟਾਤਾ ਵੀਜ਼ੇ ਦੇਣ ਦਾ। ਸੋ ਉਹ ਜਦੋਂ ਵੱਡਾ ਲੋਟ ਉੱਥੇ ਬੱਚਾ ਗਿਆ, ਉਹ ਜਿਹੜਾ ਕਿ ਤੰਗ ਹੋਇਆ। ਸੋ ਬਾਕੀ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ। ਆ ਵੀਡੀਓ ਨੂੰ ਮੈਂ ਛੋਟਾ ਜ਼ਰੂਰ ਰੱਖਣਾ ਵਾ, ਤਾਂ ਰੱਖਣਾ ਛੋਟਾ ਕਿਉਂਕਿ ਇੱਕ ਤਾਂ ਮੈਂ ਕੇਸ ਸਟੱਡੀ ਤੁਹਾਡੇ ਨਾਲ ਸਾਂਝੀ ਕੀਤੀ ਆ, ਠੀਕ ਹੈ, ਇਹਦੇ ਪ੍ਰੂਫ ਬਾਕੀਆਂ ਨਾਲ ਬੱਚਿਆਂ ਨਾਲ ਵੀਡੀਓ ਜਿਹੜੀ ਜਲਦੀ ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀ ਦੇਖੋਗੇ, ਕੱਲ ਇਸੇ ਮੰਚ ਤੇ ਵੀ ਆਪਾਂ ਰਿਲੀਜ਼ ਕਰਾਂਗੇ। ਬਟ ਦਲੇਰੀ ਰੱਖੋ, ਸਿਰਫ ਆਪਣੇ ਬੱਚੇ ਨੂੰ ਸਮਝਾਓ, ਨੈਗੇਟਿਵਿਟੀ ਤੋਂ ਦੂਰ ਹੋ, ਸਪੈਸ਼ਲੀ ਪੇਰੈਂਟਸ ਵੀ ਦੂਰ ਰਹਿਣ, ਕਿਉਂਕਿ ਜੇ ਪੇਰੈਂਟਸ ਆਪ ਨੈਗੇਟਿਵ ਹੋਣ ਤੇ ਉਹ ਆਪਣੇ ਬੱਚਿਆਂ ਨੂੰ ਕੀ ਪੋਜ਼ਿਟਿਵ ਕਰਨਗੇ। ਸੋ ਇਹ ਸਮਾਂ ਉਹ ਵਾ ਪ੍ਰੋਬਲਮ ਨੂੰ ਫੇਸ ਕਰਕੇ ਸਿਰਾ ਲਾਉਣ ਦੀ। ਆਪਸ਼ਨ ਤੁਹਾਡੇ ਕੋਲ ਆ, ਜਾਂ ਤਾਂ ਘਰ ਬਹਿ ਜਾਈਏ, ਗਿਵ ਅਪ ਕਰ ਦਈਏ, ਜਾਂ ਫਿਰ ਸਿਰਾ ਲਾ ਦਈਏ ਇਸ ਪ੍ਰੋਬਲਮ ਤੋਂ ਨਿਕਲ ਕੇ। ਸੋ ਵੀਡੀਓਜ਼ ਨੂੰ ਜ਼ਰੂਰ ਸੇਵ ਕਰਕੇ ਰੱਖਿਆ ਕਰੋ, ਕਦੇ ਮੈਂ ਤਾਂ ਕਹੂੰਗਾ ਕਦੇ ਗਿਵ ਅਪ ਕਰੇ ਜਾਂ ਆਪਣੇ ਬੱਚਿਆਂ ਨੂੰ ਭੇਜ ਦਿਓ, ਕਿਹਾ ਕਿ ਪੰਜ ਸਾਲ ਬਾਅਦ ਵੀਡੀਓ ਦੇਖੀ ਭਰਾ, ਪਰ ਹਾਂ ਉਸ ਰੀਤ ਲੀਹ ਤੇ ਤੁਰ ਪੈ ਇੱਕ ਵਾਰੀ ਕਾਮਯਾਬੀ ਦੇ ਰਾਹ ਤੇ ਤੁਰਨ ਨੂੰ, then ਦੇਖੀ, then decide ਕਰੀ ਕਿ ਹਾਂ ਵੀ ਕੁਝ ਖੱਟਿਆ ਜਾਂ ਕੁਝ ਨੁਕਸਾਨ ਹੀ ਕਰਾਇਆ ਹੋਇਆ। ਬਾਕੀ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ, ਆ deport ਦੇ ਰੌਲਿਆਂ ਤੋਂ ਜ਼ਰੂਰ ਉੱਪਰ ਉੱਠੋਗੇ, ਪੋਜ਼ਿਟਿਵਿਟੀ ਨੂੰ ਜ਼ਰੂਰ ਵਧਾਓਗੇ, ਆਪਣੇ ਅੰਦਰ ਪੋਜ਼ਿਟਿਵਿਟੀ ਲਿਆ ਕੇ ਆਪਣੇ ਬੱਚਿਆਂ ਨੂੰ ਹੌਸਲਾ ਦਿਓਗੇ, ਠਗਾ ਨਗਰ ਸਿਰਾ ਜ਼ਰੂਰ ਲਾਂਗੇ, ਤਾਂ ਹੀ ਤੁਹਾਡਾ ਬੱਚਾ ਸਿਰਾ ਲਾਏਗਾ। ਹੋਰ ਵੀ ਕੋਈ ਡਾਊਟ ਹੈਗਾ ਤੁਸੀਂ ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ ਅੱਠ ਪੰਜ ਪੰਜ ਸੱਤ ਅੱਠ ਅੱਠ ਪੰਜ ਪੰਜ ਸੱਤ ਅੱਠ ਤੇ WhatsApp ਕਰ ਸਕਦੇ, Instagram ਤੇ ਵੀ ਤੁਸੀਂ ਜ਼ਰੂਰ ਸਾਡੇ ਨਾਲ ਜੁੜ ਸਕਦੇ। ਉਹ ਤੀਰਥ ਸਿੰਘ ਦੀ ਜਿਹੜੀ ਆਈਡੀ ਬਲੂ ਟਿਕ ਲੱਗਾ ਪਰਸਨਲ ਆ, ਉਹਦਾ ਜਵਾਬ ਵੀ ਆਪ ਦਿੰਦੇ। ਉੱਥੇ ਵੀ ਤੁਸੀਂ ਆਪਣੇ ਜਿਹੜੇ ਸਾਨੂੰ ਸਵਾਲ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਸੁਜੈਸ਼ਨ ਚਾਹੀਦੀ, ਉਹ ਵੀ ਸਾਨੂੰ ਉੱਥੇ ਤੁਸੀਂ ਪੁੱਛ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।